ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurdwara Sahib Fremont ਵਿਖੇ ਅੱਜ ਵਿਸਾਖੀ ਦੇ ਸੰਬੰਧ ਦੇ ਵਿੱਚ ਸਿੱਖ ਚਿਲਡਰਨ ਡੇ ਮਨਾਇਆ ਜਾ ਰਿਹਾ ਆ। ਆਪਣੇ ਨਾਲ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਵਿੱਚੋਂ ਜਸਦੇਵ ਸਿੰਘ ਜੀ ਜੁੜੇ ਹੋਏ ਨੇ। ਜਸਦੇਵ ਸਿੰਘ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਰਾਜਕਰਨ ਸਿੰਘ ਜੀ ਆਪ ਜੀ ਦਾ ਤੇ ਅਦਾਰਾ radio Punjabi radio USA ਦਾ ਵੀ ਆਪ ਇੰਨੇ ਉਚੇਚ ਨਾਲ ਇਹ ਪ੍ਰੋਗਰਾਮ ਕਵਰ ਕਰਨ ਆਏ।
ਸੋ ਦੇਖ ਰਹੇ ਹਾਂ ਬਹੁਤ ਰੌਣਕਾਂ ਆ, ਮਾਪੇ ਬੱਚੇ ਬੜੇ ਉਤਸ਼ਾਹ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਜਿਹੜਾ ਉਹ ਲੈ ਰਹੇ ਆ। ਤੁਸੀਂ ਵੀ ਪਹੁੰਚੇ ਹੋਏ ਆ, ਕਮੇਟੀ ਦੇ ਹੋਰ ਮੈਂਬਰ ਵੀ ਆ, ਸੇਵਾਦਾਰ ਵੀ ਆ, ਸੋ ਕਿੱਦਾਂ ਲੱਗ ਰਿਹਾ ਹੈ?
ਸੋ ਇੱਕ ਤਾਂ ਗੁਰੂ ਮਹਾਰਾਜ ਦੀ ਅਪਾਰ ਕਿਰਪਾ, ਖਾਲਸਾ ਸਾਜਨਾ ਦਿਵਸ ਆ, ਅੱਜ ਬੇਅੰਤ ਪ੍ਰੋਗਰਾਮ ਗੁਰਦੁਆਰਾ ਸਾਹਿਬ ਹੋ ਰਿਹਾ ਆ। ਇੱਕ ਤਾਂ ਸਿੱਖ ਚਿਲਡਰਨ ਡੇ ਜਿਹੜਾ ਸਵੇਰੇ 8 ਵਜੇ ਦਾ ਸ਼ੁਰੂ ਆ, ਛੋਟੇ ਬੱਚਿਆਂ ਦੀ ਪਰੇਡ ਨਾਲ ਇਹ ਸ਼ੁਰੂ ਹੁੰਦਾ। ਉਹ ਤੋਂ ਨਾਲ ਨਾਲ ਅੱਜ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਵੀ ਹੋ ਰਿਹਾ ਆ ਅਤੇ ਇਹ ਤੋਂ ਬਾਅਦ 3, 3:30 ਵਜੇ ਜਿਹੜੇ ਸਮੂਹਿਕ ਤੌਰ 'ਤੇ ਸਹਿਜ ਪਾਠ ਆਰੰਭ ਹੋਣੇ ਆ, ਉਹ ਵੀ ਹੋਣੇ ਆ।
ਠੀਕ ਹੈ।
ਅਤੇ ਸਾਰੇ ਦਿਨ ਦੇ ਕਰੀਬ ਕਰੀਬ ਸਮਾਗਮ ਚੱਲ ਰਹੇ ਹਨ। ਅਪਾਰ ਕਿਰਪਾ ਗੁਰੂ ਮਹਾਰਾਜ ਦੀ, ਸੰਗਤਾਂ ਦੀ ਜੋ ਵੱਧ ਚੜ੍ਹ ਕੇ ਇਹਦੇ ਵਿੱਚ ਹਾਜ਼ਰੀਆਂ ਭਰ ਰਹੇ ਆ।
ਹੂੰ
ਖਾਲਸਾ ਸਕੂਲ ਦੇ ਸਮੂਹ ਵਿਦਿਆਰਥੀ, ਜੋ ਉਹਨਾਂ ਦੇ ਅਧਿਆਪਕ ਹਨ, ਜੋ ਉਹਨਾਂ ਦੇ ਆਫਿਸ ਐਡਮਿਨਿਸਟ੍ਰੇਟਰ ਹਨ, ਉਹ ਪਿਛਲੇ ਕਰੀਬ ਇੱਕ ਮਹੀਨੇ ਤੋਂ ਇਸ ਕਾਰਜ ਲਈ ਕਾਰਜਸ਼ੀਲ ਸਨ।
ਜੀ।
ਅਤੇ ਜਿਹੜਾ ਸਾਖੀ ਲੈਂਡ ਹੈ, ਤੁਸੀਂ ਆਪ ਵੇਖਿਆ ਹੋਣਾ, ਬਹੁਤ ਮਿਹਨਤ ਨਾਲ ਬਣਾਇਆ ਗਿਆ ਹੈ, ਛੇਵੇਂ ਪਾਤਸ਼ਾਹ ਦੀ ਯਾਦ ਨੂੰ ਸਮਰਪਿਤ ਆ।
ਹੂੰ ਹੂੰ ਹੂੰ
ਛੇਵੇਂ ਪਾਤਸ਼ਾਹ ਨੇ ਜਦੋਂ ਪਹਿਲੀ ਵਾਰ ਬਾਜ ਰੱਖੇ, ਉਹਨਾਂ ਉਸ ਸੰਬੰਧ ਦੇ ਵਿੱਚ ਹੀ ਸਾਰਾ ਸਾਖੀ ਲੈਂਡ ਦਾ ਥੀਮ ਬਣਿਆ ਹੋਇਆ।
ਬਿਲਕੁਲ।
ਹਾਂਜੀ, ਅਤੇ ਨਾਲ ਹੀ ਜਿਹੜਾ ਬਾਹਰ ਘੋੜ ਸਵਾਰੀ ਦੇ ਵੀ ਘੋੜੇ ਆਏ ਹੋਣ ਤਾਂ ਕਿ ਬੱਚਿਆਂ ਨੂੰ ਜਿਹੜੀ ਗੁਰਮਤਿ ਦੀ ਸਪਿਰਿਟ ਹੈ, ਜਿਹਦੇ ਨਾਲ ਮੀਰੀ ਪੀਰੀ ਦਾ ਸਿਧਾਂਤ ਹੈ, ਇੱਥੇ ਇੱਥੇ ਗੁਰਬਾਣੀ ਕੰਠ ਮੁਕਾਬਲੇ ਹੋ ਰਹੇ ਹਨ, ਸਪੀਚ ਮੁਕਾਬਲੇ ਹੋ ਰਹੇ ਹਨ, ਉੱਥੇ ਬੱਚਿਆਂ ਨੂੰ ਛੇਵੇਂ ਪਾਤਸ਼ਾਹ ਦਾ ਸਿਧਾਂਤ, ਬਾਜ ਰੱਖਣੀ, ਘੋੜਿਆਂ ਨਾਲ ਪਿਆਰ, ਵੀ ਜਿਹੜੀ ਉਹ ਸਿੱਖੀ ਹੈ ਦੋਵੇਂ ਪਾਸੇ ਮੀਰੀ ਪੀਰੀ ਦੇ ਕਰਕੇ, ਉਹਨਾਂ ਨੂੰ ਬੱਚਿਆਂ ਨੂੰ ਫਨ ਲਰਨਿੰਗ ਦੇ ਤਰੀਕੇ ਨਾਲ ਇਹ ਸਾਰੀਆਂ ਚੀਜ਼ਾਂ ਜੋੜੀਆਂ ਜਾ ਰਹੀਆਂ।
ਹੂੰ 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 ਬਿਲਕੁਲ।
ਅਤੇ ਹੋਰ ਤਾਂ ਹੋਰ ਜਿਹੜੇ ਬੱਚੇ ਆ, ਇੱਥੇ ਪ੍ਰਸ਼ਾਦਾ ਕੰਪੀਟੀਸ਼ਨ ਹੋ ਰਿਹਾ, ਨਾਲ ਦਸਤਾਰ ਕੰਪੀਟੀਸ਼ਨ ਹੋ ਰਿਹਾ, ਕਵਿਤਾ ਕੰਪੀਟੀਸ਼ਨ ਹੋ ਰਿਹਾ।
ਹੂੰ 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 ਹੂੰ
ਸੋ ਮੁੱਖ ਇਹਦਾ ਉਦੇਸ਼ ਤਾਂ ਇਹੀ ਹੈ ਕਿ ਆਪਣੇ ਜਿਹੜੇ ਬੱਚੇ ਹੈ ਉਹਨਾਂ ਦਾ ਸਰਬਪੱਖੀ ਵਿਕਾਸ ਕੀਤਾ ਜਾਵੇ।
ਹੂੰ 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 ਹੂੰ
ਜਿਵੇਂ ਜਦੋਂ ਇੱਥੇ ਪਬਲਿਕ ਸਕੂਲਾਂ ਵਿੱਚ ਜਾਂਦੇ ਹਨ, ਉਹਨਾਂ ਨੂੰ ਲੱਗਦਾ ਵੀ ਅਸੀਂ ਬਹੁਤ ਥੋੜ੍ਹੇ ਹਾਂ, ਸਰਦਾਰ ਜਿਹੜੇ ਸਿੰਘ ਦਸਤਾਰੇ ਸਜਾਉਂਦੇ, ਉਹਨਾਂ ਨੂੰ ਲੱਗਦਾ ਵੀ ਸਾਡੇ ਇੱਕ ਜਾਂ ਦੋ ਜਾਣੇ।
ਹੂੰ ਹੂੰ ਹੂੰ
ਪਰ ਜਦੋਂ ਉਹ ਇੱਥੇ ਗੁਰਦੁਆਰਾ ਸਾਹਿਬ ਆਉਂਦੇ ਆ, ਉਸ ਦੇਖਦੇ ਵੀ ਅਸੀਂ ਇੰਨੇ ਜਾਣੇ ਹਨ, ਤਾਂ ਉਹ ਕੁਦਰਤੀ ਉਹਨਾਂ ਦੇ ਮਨ ਦੇ ਵਿੱਚ ਹੋਰ ਕੌਨਫੀਡੈਂਸ, ਜਿਹੜੀ ਹੀਨ ਭਾਵਨਾ ਤੋਂ ਮੁਕਤ ਹੁੰਦੇ ਵੀ ਅਸੀਂ ਇੰਨੇ ਜਾਣੇ, ਅਸੀਂ ਇੱਕੋ ਜਿਹੇ ਹੈਗੇ ਹਾਂ।
ਹੂੰ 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 ਅਸੀਂ ਇੱਕੋ ਜਿਹੇ ਹੈਗੇ ਆ।
ਇੱਥੇ ਜਦੋਂ ਸਟੇਜ ਤੋਂ ਬੋਲਦੇ ਆ, ਗੁਰਬਾਣੀ ਆਪ ਸੁਣਾਉਂਦੇ ਆ ਇੰਨੇ ਬੰਦਿਆਂ ਦੇ ਵਿੱਚ ਖੜ੍ਹ ਕੇ, ਜਾਂ ਕਵਿਤਾ ਮੁਕਾਬਲੇ ਕਰਦੇ ਹਨ।
ਹੂੰ ਹੂੰ
ਸੋ ਇਹ ਆਪਣੀ ਜਿਹੜੀ ਪੀੜ੍ਹੀ ਹੈ ਉਹਦੇ ਵਿੱਚ ਹੀ ਉਹਦੀ ਇਨਰਿਚਮੈਂਟ, ਉਹਦੀ ਤਰੱਕੀ ਲਈ ਇਹ ਸਾਰੇ ਸਮਾਗਮ ਸਹਾਈ ਹੁੰਦੇ ਆ।
ਜੀ।
ਅਤੇ ਖਾਲਸਾ ਸਕੂਲ ਫਰੀਮੌਂਟ ਦਾ ਵੀ ਇਹ ਹਮੇਸ਼ਾ ਉਪਰਾਲਾ ਰਿਹਾ ਹੈ ਬੱਚਿਆਂ ਨੂੰ ਗੁਰਮਤਿ ਅਤੇ ਗੁਰਮੁਖੀ ਨਾਲ ਜੋੜਿਆ ਜਾਵੇ।
ਹੂੰ
ਸੋ ਇਹਨਾਂ ਦੋਵਾਂ ਤਹਿਤ ਇਹ ਸਾਰੇ ਸਮਾਗਮ ਚੱਲ ਰਹੇ ਆ ਅਤੇ ਸੰਗਤਾਂ ਦੇ ਸਹਿਯੋਗ ਨਾਲ, ਮਾਪਿਆਂ ਦੇ ਉਤਸ਼ਾਹ ਨਾਲ, ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸਫਲ ਤੇ ਸੰਪੰਨ ਵੀ ਹੋ ਰਿਹਾ।
ਬਿਲਕੁਲ। ਸੋ ਸੰਗਤ ਵੱਲੋਂ, ਕਮੇਟੀ ਵੱਲੋਂ ਕਿੱਦਾਂ ਪੂਰੀ ਸਪੋਰਟ ਹੈ, ਕਿੱਦਾਂ ਚੱਲ ਰਿਹਾ ਹੈ?
ਇਹਦੇ ਵਿੱਚ ਤੁਸੀਂ ਆਪ ਹੀ ਵੇਖਿਆ ਵੀ ਕਿਵੇਂ ਕਿੱਡੀਆਂ ਕਿੰਨੀਆਂ ਲਾਈਨਾਂ ਲੱਗੀਆਂ, ਸਾਰੇ ਸਵੇਰ ਦੇ 8 ਵਜੇ ਤੋਂ ਲੈ ਕੇ ਇਹ ਸਾਰੇ ਸਮਾਗਮ ਚੱਲ ਰਹੇ। ਸੰਗਤਾਂ 'ਚ, ਸੇਵਾਦਾਰਾਂ 'ਚ ਬਹੁਤ ਉਤਸ਼ਾਹ ਆ। ਪ੍ਰਬੰਧ ਵੱਲੋਂ ਵੀ ਹਮੇਸ਼ਾ ਹੀ ਜਦੋਂ ਇੱਦਾਂ ਦੇ ਸਮਾਗਮ ਹੁੰਦੇ ਹਨ, ਇਹੀ ਕੋਸ਼ਿਸ਼ ਹੁੰਦੀ ਵੱਧ ਤੋਂ ਚੜ੍ਹ ਕੇ ਇਹਨਾਂ ਨੂੰ ਜਿੰਨੇ ਵੱਡੇ ਜਿੰਨੇ ਕੀਤੇ ਜਾ ਸਕਣ, ਜਿੰਨੇ ਵਧੀਆ ਕੀਤੇ ਜਾ ਸਕਣ। ਸੋ ਸਾਰਿਆਂ ਵੱਲੋਂ ਹੀ ਭਰਪੂਰ ਯੋਗਦਾਨ ਹੈ, ਕਿਸੇ ਵੱਲੋਂ ਕੋਈ ਨਾਂਹ ਨਹੀਂ ਹੋ ਰਹੀ। ਸੰਗਤਾਂ ਵੱਲੋਂ, ਪ੍ਰਬੰਧਕਾਂ ਵੱਲੋਂ, ਮਾਪਿਆਂ ਵੱਲੋਂ, ਉਹ ਮਹਾਰਾਜ ਦੀ ਅਪਾਰ ਹੀ ਕਿਰਪਾ ਆ ਵੀ ਕਹਿਣੇ ਕਥਨੇ ਤੋਂ ਬਾਹਰ।
ਅੱਛਾ ਜਸਦੇਵ ਜੀ, ਪਹਿਲਾਂ ਸੀਗਾ ਵੀ ਪਹਾੜੀ ਦੇ ਉੱਤੇ ਹੋਣਾ ਆ, ਹੁਣ ਇਹ ਇੱਥੇ ਹੋਇਆ, ਕੀ ਕਾਰਨ ਹੋ ਗਏ, ਕੀ ਇਸ ਦੇ ਵਿੱਚ ਦਿੱਕਤ ਆ ਗਈ, ਸਿਟੀ ਨੂੰ ਕੋਈ ਪ੍ਰੋਬਲਮ ਆ ਗਈ, ਕੀ ਆਈ? ਕਿਉਂਕਿ ਕਈਆਂ ਦੇ ਮਨ 'ਚ ਸਵਾਲ ਹੋਣਾ।
ਹਾਂਜੀ, ਸੋ ਪਹਿਲਾਂ ਇਹੀ ਸੋਚਿਆ ਸੀਗਾ ਵੀ ਪਹਾੜੀ ਵਾਲੀ ਜ਼ਮੀਨ ਉੱਪਰ ਆਪਾਂ ਪਹਾੜੀ 'ਤੇ ਕਰਨਾ, ਉੱਥੇ ਟੈਂਟ ਵੀ ਸਾਰੇ ਲੱਗ ਗਏ ਸੀਗੇ। ਅਤੇ ਜਦੋਂ ਟੈਂਟ ਲੱਗ ਗਏ, ਕਿਸੇ ਨੇ ਸਿਟੀ ਨੂੰ ਸ਼ਿਕਾਇਤ ਕਰ ਦਿੱਤੀ ਅਤੇ ਫਿਰ ਸਿਟੀ ਦਾ ਜਿਹੜਾ ਕੋਡ ਇਨਫੋਰਸਮੈਂਟ ਡਿਪਾਰਟਮੈਂਟ ਉਹ ਆਇਆ। ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡਾ ਬੱਚਿਆਂ ਦਾ ਸਮਾਗਮ ਹੈ, ਅਸੀਂ ਆਹ ਕਰਨਾ ਚਾਹੁੰਦੇ ਹਾਂ ਵੀ ਸਾਡੇ ਕੋਲ ਕਰੀਬ ਤਾਂ 400-500 ਬੱਚੇ ਹੋ ਜਾਣੇ, ਉਹਨੇ ਆ ਜਾਣੇ। ਪਰ ਉਹਨਾਂ ਨੇ ਫਿਰ ਉਹ ਕਹਿੰਦੇ ਵੀ ਇਹ ਤੁਹਾਡੇ ਇੰਨੇ ਜ਼ਿਆਦਾ ਅਸੀਂ ਅਲਾਓ ਨਹੀਂ ਕਰ ਸਕਦੇ, ਕਿਉਂਕਿ ਜਿਹੜੀ ਆਪਣੀ ਜ਼ਮੀਨ ਆ ਉਹਨੂੰ ਇਹ ਵਨ ਵੇ ਆ, ਇੱਕ ਕੋਈ ਐਂਟਰੀ ਹੈਗੀ ਆ ਅਤੇ ਫਿਰ ਫਾਇਰ ਹੈਜ਼ਰਡ, ਇੱਕ ਰੋਡ ਐਂਟਰ ਹੁੰਦਾ ਅਤੇ ਉਹੀ ਵਾਪਸ ਆਉਂਦਾ ਅਤੇ ਉਹ ਫਾਇਰ ਹੈਜ਼ਰਡ ਹੋ ਜਾਂਦਾ।
ਇੱਕ ਹੀ ਰੋਡ ਆ ਬਸ। ਠੀਕ ਹੈ।
ਅਤੇ ਉਹ ਕਹਿੰਦੇ ਅਗਲੀ ਵਾਰੀ ਜੋ ਤੁਸੀਂ ਕਰਨਾ ਸਾਡੇ ਨਾਲ 3 ਮਹੀਨੇ ਪਹਿਲਾਂ ਰਾਬਤਾ ਕਾਇਮ ਕਰਿਓ, ਤੁਸੀਂ ਪਰਮਿਟਿੰਗ ਕਰਕੇ ਜਿਵੇਂ ਇਹ ਜਿਹੜੇ ਕੰਸਰਨ ਹੈ ਇਹਨਾਂ ਨੂੰ ਮਿਟੀਗੇਟ ਕਰਾਂਗੇ ਅਤੇ ਫਿਰ ਆਪਾਂ ਕਰ ਸਕਾਂਗੇ।
ਠੀਕ ਹੈ। ਠੀਕ ਹੈ।
ਫਿਰ ਕੱਲ੍ਹ ਫਾਇਰ ਮਾਰਸ਼ਲ ਵੀ ਆਇਆ, ਫਾਇਰ ਚੀਫ ਵੀ ਆਇਆ, ਅੱਜ ਫਿਰ ਉਹ ਦੁਬਾਰਾ ਦੇਖਣ ਆਏ ਵੀ ਇਹ ਨਾ ਹੋਵੇ।
ਹੂੰ ਹੂੰ
ਅਤੇ ਥੋੜ੍ਹੇ ਜਿਹੇ ਪੈਰਾਨੋਇਡ ਵੀ ਹੋਏ। ਪਿਛਲੇ ਹਫ਼ਤੇ ਯੂਨੀਅਨ ਸਿਟੀ ਅਪਾਰਟਮੈਂਟ ਵਿੱਚ ਅੱਗ ਲੱਗ ਗਈ ਸੀ, ਸੋ ਹੁਣ ਵੀ ਫਾਇਰ ਸੀਜ਼ਨ ਆ, ਸੋ ਤਾਂ ਕਰਕੇ ਸਿਟੀ ਵਾਲੇ ਥੋੜ੍ਹੇ ਵੱਧ ਸੈਂਸਟਿਵ ਆ, ਉਹਨਾਂ ਨੇ ਸਾਨੂੰ ਅਲਾਓ ਨਹੀਂ ਕੀਤਾ ਉੱਥੇ ਕਰਨ ਲਈ।
ਹੂੰ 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 ਜੀ। ਚਲੋ ਕੋਈ ਨਹੀਂ, ਆਪਾਂ ਉਮੀਦ ਕਰਦੇ ਹਾਂ ਵੀ ਅਗਲੀ ਵਾਰ ਉੱਥੇ ਉਸ ਜਗ੍ਹਾ ਦੇ ਉੱਤੇ ਜਿਹੜਾ ਉਹ ਹੋਵੇ। ਤੇ ਪਰ ਇਹ ਆ ਵੀ ਸਾਥ ਸਾਰਿਆਂ ਦੀ ਜ਼ਰੂਰਤ ਹੁੰਦੀ ਆ, ਜਿੰਨੇ ਵੀ ਮਾਪੇ ਆ, ਜਿੰਨੇ ਵੀ ਸੇਵਾਦਾਰ ਆ, ਜਿੰਨੇ ਵੀ ਗੁਰੂ ਘਰ ਦੇ ਵਿੱਚ ਆਉਂਦੇ ਆ, ਸੋ ਸਾਰੇ ਜਾਣੇ ਮਿਲ ਜੁਲ ਕੇ ਇਹਨਾਂ ਸਮਾਗਮਾਂ ਨੂੰ, ਇਹਨਾਂ ਪ੍ਰੋਗਰਾਮਾਂ ਨੂੰ ਹੋਰ ਸਫਲ ਬਣਾਈਏ। ਆਪਾਂ ਇੱਥੇ ਆਏ ਆ, ਆਪਾਂ ਇਹਨਾਂ ਬੱਚਿਆਂ ਲਈ ਕਰਦੇ ਹਾਂ, ਇਹ ਬੱਚੇ ਸਿੱਖੀ ਨਾਲ ਜੁੜਨ, ਸਿੱਖੀ ਸਿਧਾਂਤਾਂ ਨਾਲ ਜੁੜਨ, ਇਹੀ ਆਪਣੀ ਸਭ ਦੀ ਜਿਹੜੀ ਉਹ ਮਨਸ਼ਾ ਆ। ਤੇ ਇੱਦਾਂ ਦੇ ਸਮਾਗਮ ਹਰ ਗੁਰੂ ਘਰ ਦੇ ਵਿੱਚ ਜਿਹੜੇ ਉਹ ਜ਼ਰੂਰ ਹੁੰਦੇ ਰਹਿਣੇ ਚਾਹੀਦੇ ਆ। ਤੇ ਗੁਰੂ ਘਰ ਫਰੀਮੌਂਟ ਹਮੇਸ਼ਾ ਅਜਿਹੇ ਕਾਰਜਾਂ ਦੇ ਵਿੱਚ ਮੋਹਰੀ ਰਿਹਾ ਆ। ਅਸੀਂ ਇਹਨਾਂ ਦਾ ਇਸ ਚੀਜ਼ ਦੇ ਲਈ ਧੰਨਵਾਦ ਵੀ ਕਰਦੇ ਹਾਂ। ਤੇ ਬਹੁਤ ਬਹੁਤ ਮਿਹਰਬਾਨੀ ਜਸਦੇਵ ਸਿੰਘ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ।
ਬਹੁਤ ਧੰਨਵਾਦ ਆਪ ਜੀ ਦਾ, ਆਪ ਜੀ ਨੇ ਸਾਨੂੰ ਸੰਗਤਾਂ ਦੇ ਰੂਬਰੂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।